ਇਹ ਮਾਮਲਾ ਅੰਮ੍ਰਿਤਸਰ ਦੇ ਥਾਣਾ ਕੋਤਵਾਲੀ ਦੇ ਅਧੀਨ ਆਉਂਦੇ ਇਲਾਕਾ ਕਟੜਾ ਜੈਮਲ ਸਿੰਘ ਦਾ ਹੈ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਬੂਟਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇੱਥੇ ਚੋਰਾਂ ਵੱਲੋਂ ਪੈਸੇ ਚੋਰੀ ਕਰਕੇ ਅਤੇ ਬੂਟ ਬੋਰੀ ਵਿੱਚ ਭਰ ਕੇ ਫਰਾਰ ਹੋ ਗਏ ਹਨ। ਕੀ ਹੈ ਪੂਰਾ ਮਾਜਰਾ, ਦੇਖੋ ਪੂਰੀ ਵੀਡੀਓ।
ਹਾਂਜੀ, ਕੀ ਨਾਮ ਭਾਈ ਆਪਣਾ?
ਮੇਰਾ ਨਾਮ ਸ਼ਿਵਦੇਵ ਸਿੰਘ ਜੀ।
ਹਾਂਜੀ, ਕਿੱਥੇ ਹੈਗੀ ਹੈ ਤੁਹਾਡੀ ਦੁਕਾਨ?
ਕਟੜਾ ਜੈਮਲ ਸਿੰਘ ਅਰੋੜਾ ਫੁੱਟਵੇਅਰ ਦੇ ਨਾਮ।
ਤੇ ਕੀ ਹੋਇਆ ਦੇਰ ਰਾਤ ਇੱਥੇ?
ਤੇ ਇੱਥੇ ਪਤਾ ਲੱਗਿਆ ਕਿ ਚਾਰ ਵਜੇ ਦਾ ਟਾਈਮ ਸੀ, ਕੋਈ ਸਾਢੇ ਚਾਰ ਵਜੇ ਦਾ, ਕਿ ਸ਼ਟਰ ਮੇਰਾ ਉੱਪਰ ਹੋਇਆ ਪਿਆ, ਸ਼ੀਸ਼ੇ ਟੁੱਟੇ ਪਏ ਆ, ਮਾਲ ਅੰਦਰੋਂ ਚੋਰੀ ਹੈ, ਗੱਲਾ ਵੀ ਚੋਰੀ ਹੈ। ਦਸ ਤੋਂ ਬਾਰਾਂ ਹਜ਼ਾਰ ਮੇਰਾ ਕੈਸ਼ ਹੈਗਾ ਸੀ, ਵਿੱਚ ਚੇਂਜ ਪਿਆ ਹੁੰਦਾ ਪਰਚੀਆਂ, ਉਹ ਵੀ ਖਾਲੀ ਹੈ। ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਰੇ ਡੱਬੇ। ਤੇ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ 'ਚ ਫੋਟੋਜ਼ ਵੀ ਆਈਆਂ ਕਿ ਬੋਰਾ ਭਰ ਕੇ ਲੈ ਕੇ ਗਏ ਆ। ਮਾਲ ਕਾਫੀ ਚੋਰੀ ਹੋਇਆ, ਮੇਰਾ ਨੁਕਸਾਨ ਕਾਫੀ ਹੈ। ਬਾਕੀ ਸਾਰਾ ਖਲੇਰਾ ਪਿਆ, ਸ਼ੀਸ਼ਾ ਵੀ ਟੁੱਟਾ ਪਿਆ, ਸ਼ਟਰ ਵੀ ਉੱਪਰ ਹੈ। ਬਾਕੀ ਦੇਖੋ ਹੁਣ ਕੀ ਹੁੰਦਾ।
ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨਾਂ ਨੌਜਵਾਨਾਂ ਦੀ, ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚੀ ਗਈ ਹੈ?
ਇਹ ਮਾਰਕੀਟ 'ਚ ਕੈਮਰੇ ਲੱਗੇ ਸੀ, ਉਹ ਕਢਵਾਏ ਮੈਂ ਸੀਸੀਟੀਵੀ, ਉਹਦੇ 'ਚ ਪਤਾ ਲੱਗਿਆ।
ਹੂੰ ਹੂੰ ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ, ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ।
ਹਾਂ, ਉਹਨਾਂ ਨੇ ਦੇਖਿਆ ਵੀ, ਆਵਾਜ਼ ਵੀ ਮਾਰੀ ਹੈ, ਨਹੀਂ ਭੱਜੇ ਉਹ।
ਹੂੰ
ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ, ਉਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਇਹ ਦੇਖੋ ਕਿ ਇਹ ਦੋ ਜਾਣੇ ਹੈਗੇ ਆ।
ਹੂੰ ਤਾਂ ਕੀ ਕੋਈ ਚੌਂਕੀਦਾਰ ਨਹੀਂ ਲੱਗਾ ਹੋਇਆ ਮਾਰਕੀਟ ਦੇ ਵਿੱਚ?
ਨਹੀਂ, ਮਾਰਕੀਟ ਕੋਈ ਚੌਂਕੀਦਾਰ ਨਹੀਂ ਜੀ, ਕੋਈ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ।
ਹੂੰ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ ਹਾਂਜੀ ਦਿੱਤੀ ਗਈ ਹੈ ਜੀ। ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ, ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਆ।
ਤਾਂ ਟੋਟਲ ਕਿੰਨੇ ਦਾ ਨੁਕਸਾਨ ਹੋ ਚੁੱਕਾ ਹੈ?
ਮੇਰੇ ਖਿਆਲ ਨਾਲ ਪੰਜਾਹ ਤੋਂ ਸੱਠ ਤੇ ਹੈਗਾ ਕਿ ਬਾਰਾਂ ਹਜ਼ਾਰ ਤੇ ਕੈਸ਼ ਹੀ ਹੈ ਮੇਰਾ, ਬਾਕੀ ਮਾਲ ਹੈ।
ਹੂੰ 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 ਤਾਂ ਦੋ ਬੋਰੇ ਭਰ ਕੇ ਲੈ ਗਏ ਨੇ ਜੀ?
ਹਾਂਜੀ ਜੀ, ਦੋ ਬੋਰੇ ਆ, ਪੂਰੇ ਫੁੱਲ ਫੁੱਲ ਹੈ। ਮੈਂ ਨਹੀਂ ਪਤਾ ਕੀ ਪੇਅਰ ਹੈਗੇ, ਬਾਕੀ ਡੱਬੇ ਤੁਹਾਡੇ ਅੱਗੇ ਪਏ ਆ, ਕੋਈ ਲੂਜ਼ ਮਾਲ ਵੀ ਲੈ ਗਏ ਆ, ਬਾਕਸ ਵੀ ਲੈ ਗਏ ਆ।
ਹੂੰ ਤਾਂ ਡੱਬੇ ਖਾਲੀ ਦਾ ਰੱਖੇ ਜੀ?
ਹਾਂਜੀ, ਇਹ ਤੁਹਾਡੇ ਅੱਗੇ ਪਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਤਾਂ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਮੈਂ ਤੇ ਕਹਾਂਗਾ ਚੈੱਕ ਕਰਾਓ। ਇਹ ਦੇਖੋ ਪੂਰੀ ਮਾਰਕੀਟ ਹੈ, ਮਾਰਕੀਟ ਨੂੰ ਸਾਥ ਦੇਣਾ ਚਾਹੀਦਾ, ਮੇਰੇ ਨਾਲ ਚੱਲਣ ਸਾਰੇ, ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ, ਕੱਲ ਨੂੰ ਤੁਹਾਨੂੰ ਵੀ ਹੋ ਸਕਦੀ ਇਹ ਚੀਜ਼।
ਹੂੰ
ਪਰ ਮੇਰਾ ਤੇ ਨੁਕਸਾਨ ਹੋ ਗਿਆ ਨਾ।
ਹੂੰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੌਂਕੀਦਾਰ ਰੱਖਣਾ ਚਾਹੀਦਾ ਮਾਰਕੀਟ ਵਾਲਿਆਂ ਨੂੰ?
ਬਿਲਕੁਲ ਰੱਖੋ, ਅਸੀਂ ਤੇ ਪੇ ਕਰਨ ਨੂੰ ਤਿਆਰ ਹਾਂ। ਅਸੀਂ ਤੇ ਕਹਿੰਦੇ ਹੁਣੇ ਰੱਖੋ, ਮਾਰਕੀਟ 'ਚ ਐਸੋਸੀਏਸ਼ਨ ਹੀ ਹੈ।
ਹੂੰ।
ਨਾਲੇ ਕੋਲ ਕੋਤਵਾਲੀ ਥਾਣਾ, ਥਾਣੇ ਦੇ।
ਹਮ।
ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਰੁਪਿੰਦਰ ਸਿੰਘ।
ਹਾਂਜੀ, ਕਿੱਥੇ ਹੈ ਤੁਹਾਡੀ ਦੁਕਾਨ?
ਮੇਰੀ ਵੀ ਇਹਨਾਂ ਦੇ ਕੋਲ ਹੀ ਦੁਕਾਨ ਹੈ ਜੀ।
ਹਾਂਜੀ।
ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕਤਵਾਲੀ ਥਾਣਾ ਵਾ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ 'ਚ ਜੀ ਰਹੇ ਹਾਂ। ਰਾਤ ਦੇ ਟਾਈਮ ਨਾ ਇੱਥੇ ਕੋਈ ਗਸ਼ਤ ਹੈ ਪੁਲਿਸ ਦੀ, ਨਾ ਕੋਈ ਪੀਸੀਆਰ, ਨਾ ਕੋਈ ਸਟਰੀਟ ਲਾਈਟ ਹੈ। ਔਰ ਮੈਂ ਖੁਦ ਹੈਰਾਨ ਹੋ ਰਿਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ, ਉਹਨਾਂ ਦੇ ਵਿਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ। ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਵੀ ਸਾਡੀ ਕੀ ਸਿਕਿਉਰਿਟੀ ਹੈ। ਸੋ ਸਾਡੀ ਇਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ, ਜਿਹਦੀ ਕਿ ਬਹੁਤ ਸਖਤ ਲੋੜ ਹੈ। ਹਾਂਜੀ ਹਾਂਜੀ।
ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ। ਇਹ ਸ਼ਟਰ ਤੋਂ ਕਿਸੇ ਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੇ ਜੋੜੇ ਕੱਢ ਕੇ ਲੈ ਗਿਆ। ਬਹੁਤ ਸੀਸੀਟੀਵੀ ਫੁਟੇਜ ਸਾਡੇ ਕੋਲ ਆ ਗਈ ਹੈ ਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਲੱਭ ਲਾਂਗੇ।
ਜਸਪਾਲ ਜੀ, ਕਿੰਨੇ ਕੁ ਜੋੜੇ ਨੇ ਜਿਹੜੇ ਅ, ਚੋਰੀ ਕੀਤੇ ਗਏ ਨੇ? ਕੋਈ ਦੱਸਿਆ ਜੀ ਆਈਡੀਆ ਉਹਨਾਂ ਨੇ?
ਇਹ ਜੋ ਕੰਪਲੇਂਟ ਲਿਖ ਰਹੇ ਨੇ ਜੀ, ਉਹ ਆਪਣਾ ਹਿਸਾਬ ਨਾਲ ਲਾ ਕੇ ਦੱਸਣਗੇ।
ਤਾਂ ਸਰ, ਸੀਸੀਟੀਵੀ ਦੇ ਵਿੱਚ ਕਿੰਨੇ ਜਾਣੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ?
ਫੁਟੇਜ ਮੇਰੇ ਕੋਲ ਜਿਹੜੀ ਆਈ, ਉਹ ਚ ਦੋ ਜਣੇ ਨਜ਼ਰ ਆ ਰਹੇ ਆ। ਬਾਕੀ ਆਪਾਂ ਅੱਗੇ ਵੀ ਦੇਖਦੇ ਹਾਂ ਕਿ ਪਿੱਛੇ ਕੋਈ ਹੋਵੇ।
ਤਾਂ ਸਰ, ਸ਼ਟਰ ਕਿੱਦਾਂ ਤੋੜਿਆ ਗਿਆ ਜੀ ਨੌਜਵਾਨਾਂ ਦੇ ਵੱਲੋਂ?
ਉਹ ਲੱਗ ਰਿਹਾ ਜੀ ਕਿਸੇ ਨੇ ਥੱਲੇ ਕੋਈ ਚੀਜ਼ ਅੜਾ ਕੇ ਤੁਹਾਨੂੰ ਉੱਪਰ ਚੁੱਕੇ ਗਏ।
ਜੈਕ ਲਗਾਇਆ ਗਿਆ ਜੀ?
ਜੈਕ ਨਾ ਤਾਂ ਤੁਸੀਂ ਦੇਖਿਆ ਨਾ ਮੈਂ ਦੇਖਿਆ, ਇਹ ਤਾਂ ਪਰਸੈਪਸ਼ਨ ਹੈ ਨਾ, ਕੋਈ ਚੀਜ਼ ਇਹ ਨਜ਼ਰ ਆਊ ਫਿਰ ਕਿਸੇ।
ਤੇ ਨ- ਨਗਦੀ ਵੀ ਸਰ ਕੁਝ ਲਿੱਤੀ ਗਈ ਹੈ ਜਿਹਨਾਂ ਨੂੰ ਚੁੱਕੀ ਗਈ, ਕੋਈ ਦੱਸਿਆ ਨਾ ਕੰਪਲੇਂਟ?
ਕਹਿ ਰਹੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਅਹ, ਛੱਡ ਜਾਂਦੇ ਖੁੱਲੇ ਪੈਸੇ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਆ ਗਈ ਕੰਪਲੇਂਟ ਉਹਨਾਂ ਦੀ ਆ ਗਈ ਜੀ, ਕਾਰਵਾਈ ਕਰ ਰਹੇ ਉਹਨਾਂ ਦੀ।
ਤਾਂ ਸਰ ਥਾਣੇ